ਘੱਟੋ ਘੱਟ ਨੌਂ ਸਟੇਟਾਂ ਦੇ ਕਿਸਾਨ ਯੂਨੀਅਨਾਂ ਦੇ ਜਥੇਬੰਦੀਆਂ ਦੇ ਲੀਡਰ ਗਏ ਹੋਏ ਨੇ। ਕਰਨਾਟਕਾ ਤੋਂ, ਯੂਪੀ ਤੋਂ, ਹਰਿਆਣੇ ਤੋਂ, ਉੱਤਰਾਖੰਡ ਤੋਂ, ਮੱਧ ਪ੍ਰਦੇਸ਼ ਤੋਂ, ਸਾਰੇ ਜਿਹੜੇ ਦੇਸ਼ ਦੇ ਕਿਸਾਨ ਨੇ ਉਹ ਦਿੱਲੀ ਵੱਲ ਨੂੰ ਵਹੀਰਾਂ ਘੱਤ ਰਹੇ ਨੇ। ਤੇ ਮੈਂ ਵੀ ਦਿੱਲੀ ਤੋਂ ਅੱਜ ਹੀ ਆਇਆ ਤੇ ਅੱਜ ਫਿਰ ਸ਼ਾਮ ਨੂੰ ਦਿੱਲੀ ਜਾਊਂਗਾ ਮੈਂ। ਅਸੀਂ ਸੇਵਾ ਤੇ ਲੱਗੇ ਹੋਏ ਹਾਂ, ਕਿਉਂਕਿ ਜਥੇਬੰਦੀਆਂ ਜਿਹੜੀਆਂ ਨੇ, ਜਿਹੜੇ ਕਿਸਾਨ ਨੇ, ਉਹਨਾਂ ਨੇ ਆਪਣੇ ਸੰਘਰਸ਼ ਨੂੰ ਪਹਿਲੇ ਦਿਨੋਂ ਹੀ ਜਿਹੜਾ ਨਾਨ ਪੋਲੀਟੀਕਲ ਰੱਖਿਆ, ਗੈਰ ਰਾਜਨੀਤਿਕ ਸੰਘਰਸ਼ ਹੈ, ਔਰ ਅਸੀਂ ਉਹਨਾਂ ਦੀ ਇਸ ਗੱਲ ਦੀ ਪਹਿਲਾਂ ਵੀ ਤਾਰੀਫ ਕਰ ਚੁੱਕੇ ਹਾਂ ਤੇ ਇਹ ਉਹਨਾਂ ਨੂੰ ਉਹਨਾਂ ਦਾ ਫੈਸਲਾ ਜਿਹੜਾ ਉਹਦੇ ਤੇ ਅਸੀਂ ਪਹਿਲੇ ਦਿਨੋਂ ਕੰਮ ਕਰਦੇ ਰਹੇ। ਦੇਖੋ, ਹੁਣ ਚੌਥੇ ਦੌਰ ਦੀ ਅੱਜ ਗੱਲਬਾਤ ਹੋ ਰਹੀ ਹੈ। ਇੰਨਾ ਲੰਮਾ ਇਹ ਸੰਘਰਸ਼ ਜਿਹੜਾ ਹੈ, ਇਹ ਸੈਂਟਰ ਗਵਰਨਮੈਂਟ ਜਿਹੜੀ ਹੈ, ਇਹ ਉਹਦੀ ਮੈਂ ਕਹੂੰਗਾ ਉਹਦੇ ਹੰਕਾਰ ਕਰਕੇ, ਆਕੜ ਕਰਕੇ ਇਹ ਇੰਨਾ ਇੰਨਾ ਚਿਰ ਜਿਹੜਾ ਉਹ ਰੁਲਣਾ ਪੈ ਰਿਹਾ ਕਿਸਾਨਾਂ ਨੂੰ। ਅੱਜ ਵੀ ਠੰਡ ਦੇ ਵਿੱਚ ਮਾਵਾਂ, ਭੈਣਾਂ, ਬੱਚੇ, ਬਜ਼ੁਰਗ ਉੱਥੇ ਜਿਹੜੇ, ਚਾਹੇ ਉਹ ਟੀਕਰੀ ਬਾਰਡਰ ਹੈ, ਸਿੰਘੂ ਬਾਰਡਰ ਹੈ, ਚਾਹੇ ਉਹ ਜਿਹੜਾ ਗਾਜੀ ਗਾਜੀਪੁਰ ਦਾ ਬਾਰਡਰ ਹੈ ਯੂਪੀ ਵਾਲਾ, ਨੋਇਡਾ ਵਾਲਾ ਬਾਰਡਰ ਹੈ, ਬਹਾਦਰਗੜ੍ਹ ਵਾਲਾ ਬਾਰਡਰ ਹੈ, ਸੋ ਸਾਰੇ ਬਾਰਡਰਾਂ ਤੇ ਜੋ ਮਤਲਬ ਸੰਘਰਸ਼ ਦੀ ਜਿਹੜੀ ਦਿੱਖ ਹੈ ਨਾ, ਉਹ ਬਹੁਤ ਹੀ ਸਕੂਨ ਦੇਣ ਵਾਲੀ। ਇਸ ਗੱਲ ਤੋਂ ਨਹੀਂ ਕਿ ਉਹਨਾਂ ਨੂੰ ਕੋਈ ਸ਼ੌਕ ਹੈ, ਉਹ ਇਸ ਗੱਲ ਤੋਂ ਕਿ ਅੰਦੋਲਨ ਜਿਹੜਾ ਉਹ ਕਿਸਾਨਾਂ ਦਾ ਹੈ, ਅੰਦੋਲਨ ਕਿਸੇ ਪਾਰਟੀ ਦਾ ਨਹੀਂ, ਅੰਦੋਲਨ ਕਿਸੇ ਨਿੱਜੀ ਵਿਅਕਤੀ ਵਿਸ਼ੇਸ਼ ਦਾ ਨਹੀਂ ਹੈਗਾ। ਔਰ ਆਮ ਆਦਮੀ ਪਾਰਟੀ ਸਾਡੀ ਵੀ ਜਿਹੜੇ ਵਲੰਟੀਅਰ ਨੇ ਉਹ ਵੀ ਕਿਸਾਨ ਨੇ, ਉਹ ਵੀ ਕਿਸਾਨਾਂ ਦੇ ਪੁੱਤ ਭਤੀਜੇ ਬਣ ਕੇ ਗਏ ਹੋਏ ਨੇ। ਸਾਡਾ ਸਾਡਾ ਫਰਜ਼ ਬਣਦਾ, ਦਿੱਲੀ ਸਾਡੀ ਸਰਕਾਰ ਹੈ, ਅਸੀਂ ਉਹਨਾਂ ਦੀ ਜਿਹੜੀ ਖਾਤਰਦਾਰੀ 'ਚ ਕੋਈ ਕਮੀ ਨਹੀਂ ਛੱਡ ਰਹੇ, ਭਾਵੇਂ ਉਹ ਐਂਬੂਲੈਂਸਸ, ਮੋਬਾਈਲ ਡਿਸਪੈਂਸਰੀਆਂ ਜਾਂ ਕੋਈ ਮੈਡੀਕਲ ਏਡ ਚਾਹੀਦੀ ਹੋਵੇ, ਜਾਂ ਉਹਨਾਂ ਨੂੰ ਜਿਹੜਾ ਕਿਸਾਨਾਂ ਨੂੰ ਕੋਈ ਪਾਣੀ ਦੀ, ਜਲ ਬੋਰਡ ਜਿਹੜਾ ਦਿੱਲੀ ਦਾ ਉਹ ਸਾਰਾ ਬਾਰਡਰ ਤੇ ਉਹ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰ ਰਿਹਾ। ਜੋ ਵੀ ਦਿੱਕਤ ਆਉਂਦੀ ਹੈ ਸਾਨੂੰ ਉਹਦੀ ਮੈਸੇਜ ਆਉਂਦਾ ਤਾਂ ਅਸੀਂ ਉਹਨੂੰ ਉੱਥੇ ਹੀ ਕੋਈ ਨਾ ਕੋਈ ਸਹਾਇਤਾ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਕੈਪਟਨ ਸਾਹਿਬ ਅਮਿਤ ਸ਼ਾਹ ਨੂੰ ਮਿਲੇ ਨੇ, ਦੇਸ਼ ਦੇ ਗ੍ਰਹਿ ਮੰਤਰੀ ਨੂੰ। ਲਗਭਗ ਪੈਂਤੀ ਮਿੰਟ ਦੀ ਮੀਟਿੰਗ ਹੋਈ ਹੈ, ਪਰ ਪੈਂਤੀ ਮਿੰਟ ਦੀ ਮੀਟਿੰਗ ਤੋਂ ਬਾਅਦ ਬਾਹਰ ਆ ਕੇ ਸਿਰਫ ਇੱਕੋ ਹੀ ਗੱਲ ਬੋਲੀ ਉਹਨਾਂ ਨੇ, ਕਹਿੰਦੇ ਵੀ ਮੈਂ ਉਹਨਾਂ ਨੂੰ ਇਹ ਕਿਹਾ ਕਿ ਇਹ ਜਿਹੜਾ ਮਸਲੇ ਦਾ ਹੱਲ ਜਲਦੀ ਕਰੋ, ਨਹੀਂ ਤਾਂ ਨੈਸ਼ਨਲ ਸਿਕਿਉਰਿਟੀ ਦਾ ਮੁੱਦਾ ਆ ਜਾਊਗਾ। ਕੈਪਟਨ ਸਾਹਿਬ ਦਾ ਜਿਹੜਾ ਯੋਗਦਾਨ ਹੈ, ਜਿਹੜਾ ਰੋਲ ਹੈ ਇਹਨਾਂ ਕਾਨੂੰਨਾਂ ਨੂੰ ਲਿਆਉਣ ਦੇ ਵਿੱਚ, ਪਹਿਲੇ ਦਿਨ ਉਹ ਸ਼ੱਕੀ ਰਿਹਾ, ਭਾਵੇਂ ਉਹ ਹਾਈ ਪਾਵਰ ਕਮੇਟੀ ਦੇ ਵਿੱਚ ਇਹਨਾਂ ਵੱਲੋਂ ਹਾਂ ਕਹਿਣਾ, ਸਹਿਮਤੀ ਦੇਣੀ, ਭਾਵੇਂ ਉਹ ਕਾਹਨ ਸਿੰਘ ਪੰਨੂ ਹੋਰਾਂ ਦੀ ਰਿਪੋਰਟ ਨੂੰ ਅਣਗੌਲਿਆਂ ਕਰਨਾ, ਭਾਵੇਂ ਉਹ ਬਾਅਦ ਦੇ ਵਿੱਚ ਜਿਹੜਾ ਟ੍ਰੇਨਾਂ ਤੇ ਟਰੈਕਾਂ ਤੇ ਬੈਠੇ ਕਿਸਾਨਾਂ ਨੂੰ ਕਹਿਣਾ ਕਿ ਤੁਸੀਂ ਪਰਾਂ ਹੋ ਜਾਓ, ਤੇ ਅੱਜ ਪੈਂਤੀ ਮਿੰਟ ਗੱਲਬਾਤ ਕਰਕੇ ਸਿਰਫ ਇਹ ਕਹਿਣਾ ਕਿ ਜੀ ਮੈਂ ਤਾਂ ਇਹ ਕਹਿਤਾ ਕਿ ਜੀ ਮਸਲਾ ਜਲਦੀ ਹੱਲ ਕਰ ਦਿਓ, ਨਹੀਂ ਤਾਂ ਨੈਸ਼ਨਲ ਸਿਕਿਉਰਿਟੀ ਦੀ ਪ੍ਰੋਬਲਮ। ਨੈਸ਼ਨਲ ਸਿਕਿਉਰਿਟੀ ਕਿੱਥੋਂ ਆ ਗਈ ਜੀ ਇਹਦੇ 'ਚ? ਤੁਸੀਂ ਕਿਉਂ ਕਿਸਾਨਾਂ ਦੇ ਸੰਘਰਸ਼ ਨੂੰ ਜਿਹੜਾ ਹੋਰ ਪਾਸੇ ਭਟਕਾ ਰਹੇ ਹੋ? ਉਹ ਕੋਈ ਹਥਿਆਰ ਲੈ ਕੇ ਗਏ ਨੇ ਉੱਥੇ? ਉਹ ਤਾਂ ਆਪਣੇ ਰਾਸ਼ਨ ਪਾਣੀ ਲੈ ਕੇ ਬੈਠੇ ਨੇ। ਇਹ ਉਹ ਅੰਨਦਾਤਾ ਹੈ ਜਿਨ੍ਹਾਂ ਨੂੰ ਕੋਈ ਕਹਿੰਦਾ ਇਹ ਤਾਂ ਹੁੱਲੜਬਾਜ਼ ਨੇ, ਕੋਈ ਕਹਿੰਦਾ ਇਹ ਤਾਂ ਜਿਹੜੇ ਨੇ ਨਕਸਲੀ ਨੇ, ਕੋਈ ਕਹਿੰਦਾ ਇਹ ਤਾਂ ਵੱਖਵਾਦੀ ਨੇ। ਇਹ ਉਹ ਅੰਨਦਾਤੇ ਨੇ ਜੀ ਉੱਥੇ ਜਿਹੜੇ ਗਏ ਹੋਏ ਨੇ, ਜਿਹੜੇ ਆਪਦੇ ਖੇਤਾਂ ਦੇ ਵਿੱਚ ਪੰਛੀਆਂ ਵਾਸਤੇ ਵੀ ਫਸਲ ਦਾ ਕੁਝ ਹਿੱਸਾ, ਦਾਣੇ ਜਿਹੜੇ ਨੇ ਉਹ ਛੱਡ ਦਿੰਦੇ ਨੇ ਕਿ ਜਨੌਰਾਂ ਦੇ ਹਿੱਸੇ ਦਾ, ਕਿ ਜੇ ਕੁਦਰਤ ਨੇ, ਰੱਬ ਨੇ ਇਹਨਾਂ ਨੂੰ ਰਿਜ਼ਕ ਦਿੱਤਾ ਤਾਂ ਉਹ ਰਿਜ਼ਕ ਦੇਣਾ ਵੀ ਸਾਡਾ ਫਰਜ਼ ਹੈ। ਇਹ ਉਹ ਕਿਸਾਨ ਨੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਨੈਸ਼ਨਲ ਸਿਕਿਉਰਿਟੀ ਦਾ ਮੁੱਦਾ। ਨੈਸ਼ਨਲ ਸਿਕਿਉਰਿਟੀ ਕਿੱਥੇ ਆ ਗਈ ਇੱਥੇ? ਸੋ ਹੁਣ ਤੁਸੀਂ ਪੈਂਤੀ ਮਿੰਟ ਦੀ ਗੱਲਬਾਤ ਦਾ ਦੱਸੋ ਤਾਂ ਸਹੀ ਨਾ ਕਿ ਕੀ ਨਤੀਜਾ ਨਿਕਲਿਆ। ਬਾਰਾਂ ਵਜੇ ਮੀਟਿੰਗ ਹੋਈ, ਬਾਰਾਂ ਪੈਂਤੀ ਤੇ ਖਤਮ ਹੋਈ, ਤੇ ਬਾਹਰ ਆ ਕੇ ਕੁਝ ਤਾਂ ਦੱਸੋ ਤਾਂ ਕਿ ਕਿਸਾਨ ਜਿਹੜੇ ਇਸ ਵਕਤ ਲੰਬੀ ਮੀਟਿੰਗ ਚੱਲ ਰਹੀ ਹੈ ਜਿਹੜੀ ਤੋਮਰ ਸਾਹਿਬ ਤੇ ਜਿਹੜੇ ਪਿਊਸ਼ ਗੋਇਲ ਤੇ ਸੋਮ ਪ੍ਰਕਾਸ਼ ਜੀ ਬੈਠੇ ਨੇ, ਉੱਥੇ ਬੈਠੇ ਕਿਸਾਨਾਂ ਨੂੰ ਵੀ ਕੁਝ ਪਤਾ ਲੱਗਦਾ ਕਿ ਮੂਡ ਕੀ ਹੈ, ਅਮਿਤ ਸ਼ਾਹ ਹੋਰਾਂ ਨੇ ਕੀ ਕਿਹਾ ਤੇ ਅਮਿਤ ਸ਼ਾਹ ਹੋਰਾਂ ਨੂੰ ਇਹਨਾਂ ਨੇ ਕੀ ਕਿਹਾ। ਸੋ ਇਹ ਮੈਨੂੰ ਲੱਗਦਾ ਨਹੀਂ ਕਿ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ ਹੋਊਗੀ ਕਿ ਹੱਲ ਕਰਾਉਣਗੇ। ਇਹ ਪਹਿਲੇ ਦਿਨੋਂ ਹੀ ਕਿਸਾਨਾਂ ਦੇ ਸੰਘਰਸ਼ ਨੂੰ ਡੀਰੇਲ ਕਰਨ ਦੀਆਂ ਕੋਸ਼ਿਸ਼ਾਂ ਕੈਪਟਨ ਸਾਹਿਬ ਕਰਦੇ ਰਹੇ ਨੇ। ਸ਼ਾਇਦ ਇੱਕ ਕਦਮ ਉਹਦੇ 'ਚ ਇੱਕ ਹੋਰ ਆ ਗਿਆ। ਉਹਨਾਂ ਨੂੰ ਸਥਿਤੀ ਕਲੀਅਰ ਕਰਨੀ ਚਾਹੀਦੀ ਸੀ ਕਿ ਤੁਸੀਂ ਕਿਉਂ ਉੱਥੇ ਗਏ, ਤੁਹਾਨੂੰ ਬੁਲਾਇਆ ਗਿਆ। ਸਿਰਫ ਇਹ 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 ਕਹਿਣ ਵਾਸਤੇ ਤਾਂ ਨਹੀਂ ਬੁਲਾਇਆ ਗਿਆ ਕਿ ਮਸਲਾ ਜਲਦੀ ਹੱਲ ਹੱਲ ਕਰ ਦਿਓ ਜੀ। ਕੋਈ ਨਾ ਕੋਈ ਗੱਲ ਹੋਈ ਹੋਊ, ਦੱਸੋ, ਲੋਕਾਂ ਦੇ ਸਾਹਮਣੇ ਰੱਖੋ, ਪਾਰਦਰਸ਼ੀ ਗੱਲ ਹੋਣੀ ਚਾਹੀਦੀ ਹੈ। ਕਿਉਂਕਿ ਕਿਸਾਨ ਜਿਹੜੇ ਨੇ ਉਹ ਅੱਜ ਜਦੋਂ ਆੜ੍ਹਤੀ ਐਸੋਸੀਏਸ਼ਨ ਦਾ ਵੀ ਉਹਨਾਂ ਨੂੰ ਜਿਹੜਾ ਉਹ ਸਮਰਥਨ ਮਿਲ ਗਿਆ, ਹੁਣ ਤਾਂ ਬਹੁਤ ਸਾਰੇ ਜਿਹੜੇ ਐਨ ਜੀ ਓਜ਼, ਧਾਰਮਿਕ ਸੰਸਥਾ ਸੰਸਥਾਵਾਂ, ਹੁਣ ਤਾਂ ਇਹ ਅੰਦੋਲਨ ਜਿਹੜਾ ਲੋਕ ਅੰਦੋਲਨ ਹੈ, ਲੋਕ ਲਹਿਰ ਹੈ, ਲੋਕ ਲਹਿਰ ਬਣ ਚੁੱਕਿਆ। ਸੋ ਇਹਦੇ ਇਹਦੇ ਵਿੱਚੋਂ ਹੁਣ ਤੁਸੀਂ ਕੋਈ ਜੇ ਕੋਈ ਸਿਆਸੀ ਲਾਹਾ ਖੱਟਣ ਦੀ ਕੋਈ ਕੋਸ਼ਿਸ਼ ਕਰੂਗਾ ਤਾਂ ਮੇਰੇ ਖਿਆਲ 'ਚ ਉਹ ਤੋਂ ਵੱਡੀ ਗਲਤਫਹਿਮੀ 'ਚ ਕੋਈ ਬੰਦਾ ਨਹੀਂ ਹੋਊਗਾ ਕਿ ਜੇ ਉਹ ਉਹ ਇਸ ਲੋਕ ਸੰਘਰਸ਼ ਦੇ ਵਿੱਚੋਂ ਕੋਈ ਆਪਣਾ ਕੋਈ ਸਿਆਸੀ ਮੁਫਾਦ ਜਿਹੜਾ ਉਹ ਲੱਭਦਾ ਹੋਵੇ, ਉਹ ਢੂੰਡਦਾ ਹੋਵੇ।
ਮਾਨ ਸਾਹਿਬ, ਤੁਹਾਨੂੰ ਕੀ ਲੱਗਦਾ ਜਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਪਹਿਲਾਂ ਕਹਿੰਦੀ ਨਜ਼ਰ ਆ ਰਹੀ ਸੀ ਕਿ ਕਾਂਗਰਸ, ਕੈਪਟਨ ਅਮਰਿੰਦਰ ਸਿੰਘ ਔਰ ਜਿਹੜੇ ਬੀਜੇਪੀ ਦੀ ਸੈਂਟਰਲ ਲੀਡਰਸ਼ਿਪ ਹੈ, ਉਹ ਰਲੀ ਮਿਲੀ ਭਗਤ ਕਰਕੇ ਕੋਈ ਇਹੋ ਜਿਹੀ ਗੇਮ ਖੇਡ ਰਹੇ ਨੇ ਕਿ ਇਸ ਕਿਸਾਨ ਅੰਦੋਲਨ ਨੂੰ ਕਿਤੇ ਨਾ ਕਿਤੇ ਕਮਜ਼ੋਰ ਕੀਤਾ ਜਾਏ, ਅੱਜ ਦੀ ਮੀਟਿੰਗ ਵੀ ਤੁਹਾਨੂੰ ਲੱਗਦਾ ਹੈ ਕਿ ਇਸੇ ਦਿਸ਼ਾ ਦੇ ਵਿੱਚ ਹੈ?
ਬਿਲਕੁਲ ਬਿਲਕੁਲ ਉਹੀ ਉਹੀ ਹੈ। ਇਹ ਤਾਂ ਦੇਖੋ, ਕੈਪਟਨ ਸਾਹਿਬ ਤਾਂ ਬਹੁਤ ਜਿੰਨੀ ਵਾਰੀ ਵੀ ਉਹਨਾਂ ਨੇ ਕੋਈ ਕਾਨੂੰਨ ਲਿਆਂਦਾ, ਕੈਪਟਨ ਸਾਹਿਬ ਨੇ ਤਾਂ ਉਹਨਾਂ ਨੂੰ ਹਾਂ ਮਨਾ ਕੀਤਾ ਹੀ ਨਹੀਂਗਾ। ਤੋ ਅੱਜ ਵੀ ਮੀਟਿੰਗ ਦੇ ਵਿੱਚ ਕੀ ਹੋਇਆ, ਦੱਸੋ ਤਾਂ ਸਹੀ ਨਾ। ਕੀ ਤੁਸੀਂ ਮਤਲਬ ਇਹ ਦੱਸਿਆ ਕਿ ਪੰਜਾਬ ਜਿਹੜਾ ਉਹ ਲੀਡ ਕਰ ਰਿਹਾ, ਪੰਜਾਬ ਦਾ ਮੰਡੀਕਰਨ ਸਿਸਟਮ ਬਿਲਕੁਲ ਢਹਿ ਢੇਰੀ ਹੋ ਜਾਊਗਾ, ਪੰਜਾਬ ਅਗਰੇਰੀਅਨ ਸਟੇਟ ਹੈ, ਸਾਡੇ ਨੱਬੇ ਪਰਸੈਂਟ ਧੰਦੇ ਜਿਹੜੇ ਨੇ ਉਹ ਖੇਤੀ ਨਾਲ ਜੁੜੇ ਹੋਏ ਨੇ? ਕੀ ਦੱਸਣ ਦੀ ਕੋਸ਼ਿਸ਼ ਕੀਤੀ ਹੈ? ਜਿਹੜਾ ਉਹ ਅੰਡਰ ਐਸਟੀਮੇਟ ਕਰਦੇ ਸੀ ਹੁਣ ਤੱਕ ਪੰਜਾਬ ਦੇ ਲੋਕਾਂ ਨੂੰ ਕਿ ਪਤਾ ਨਹੀਂ ਪੰਜਾਬ ਦਾ ਕਾਨੂੰਨ ਹੈ, ਪੰਜਾਬ ਦਾ ਕਾਨੂੰਨ ਹੈ। ਮੈਂ ਇਹ ਗੱਲ ਪਹਿਲਾਂ ਵੀ ਕਹੀ ਸੀ, ਅੱਜ ਤੁਹਾਡੇ ਸਾਹਮਣੇ ਵੀ ਕਹਿਣਾ, ਦਿੱਲੀ ਵੀ ਮੈਂ ਇਹ ਗੱਲ ਕਹੀ ਸੀ, ਮੀਡੀਆ ਆਇਆ ਸੀ ਮੇਰੇ ਕੋਲੇ, ਕਿ ਜਦੋਂ ਆਜ਼ਾਦੀ ਦਾ ਸੰਘਰਸ਼ ਸੀਗਾ, ਇੱਕ ਸੌ ਸਤਾਈ ਬੰਦਿਆਂ ਨੂੰ ਫਾਂਸੀ ਹੋਈ ਸੀ, ਉਹ ਚੋਂ ਤਰਾਨਵੇਂ Punjabi ਸੀ, ਪੰਜਾਬ ਦੇ ਸੀ। ਛੱਬੀ ਸੌ ਛੱਬੀ ਬੰਦਿਆਂ ਨੂੰ ਉਮਰ ਕੈਦ ਹੋਈ ਸੀ, ਉਹਦੇ ਚੋਂ ਇੱਕੀ ਸੌ ਸੰਤਾਲੀ ਬੰਦੇ Punjabi ਸੀ। ਤੇ ਫਿਰ ਅੰਗਰੇਜ਼ ਵੀ ਕਹਿ ਦਿੰਦੇ ਕਿ ਸਾਰੇ ਮੁਲਕ ਨੂੰ ਤਾਂ ਗੁਲਾਮੀ ਤੋਂ ਕੋਈ ਪ੍ਰੋਬਲਮ ਨਹੀਂ, ਪੰਜਾਬ ਨੂੰ ਕੀ ਦਿੱਕਤ ਹੈ? ਪੰਜਾਬ ਨੇ ਲੀਡ ਕੀਤਾ, ਪੰਜਾਬ ਨੇ ਜਾਗ ਲਾਇਆ ਉਹਨਾਂ ਸੰਘਰਸ਼ਾਂ ਨੂੰ, ਚਾਹੇ ਹਰੀ ਕ੍ਰਾਂਤੀ ਹੋਵੇ, ਚਾਹੇ ਆਜ਼ਾਦੀ ਦਾ ਸੰਘਰਸ਼ ਹੋਵੇ। ਸੋ ਅੱਜ ਵੀ ਪੰਜਾਬ ਲੀਡ ਕਰ ਰਿਹਾ, ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਜੇ ਪੰਜਾਬ ਲੀਡ ਕਰ ਰਿਹਾ, ਮਸਲਾ ਸਿਰਫ ਪੰਜਾਬ ਇਕੱਲੇ ਇੱਕੋ ਪੰਜਾਬ ਦਾ। ਜਦੋਂ ਆਜ਼ਾਦੀ ਮਿਲੀ ਸੀ ਤਾਂ ਸਾਰੇ ਮੁਲਕ ਨੂੰ ਮਿਲੀ ਸੀ, ਪਰ ਲੀਡ ਪੰਜਾਬ ਨੇ ਕੀਤਾ ਸੀ। ਤੇ ਇਸੇ ਤਰ੍ਹਾਂ ਇਹਨਾਂ ਕਾਨੂੰਨਾਂ ਤੋਂ ਜੇ ਆਜ਼ਾਦੀ ਮਿਲੂਗੀ ਤਾਂ ਸਾਰੇ ਮੁਲਕ ਦੇ ਕਿਸਾਨਾਂ ਨੂੰ ਮਿਲੂਗੀ, ਲੀਡ ਪੰਜਾਬ ਨੇ ਕੀਤਾ।
ਮਤਲਬ ਸਮਰਥਨਾਂ ਦਾ ਸਿਲਸਿਲਾ ਜਾਰੀ ਹੈ ਔਰ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੀਏ, ਸੁਖਦੇਵ ਸਿੰਘ ਢੀਂਡਸਾ ਦੀ ਗੱਲ ਕਰੀਏ, ਪਦਮ ਵਿਭੂਸ਼ਣ ਸਨਮਾਨ ਜਿਹੜੇ ਨੇ ਵਾਪਸ ਕਰ ਰਹੇ ਨੇ। ਖਿਡਾਰੀ ਵੀ ਕਿਹਾ ਜਾ ਰਿਹਾ ਕਿ ਖਿਡਾਰੀ ਵੀ ਪੰਜ ਤਰੀਕ ਨੂੰ ਆਪਣੇ ਜਿੰਨੇ ਸਮਾਨ ਉਹਨਾਂ ਨੂੰ ਸੈਂਟਰ ਤੋਂ ਮਿਲੇ ਹੋਏ ਸੀ, ਉਹ ਸਮਾਨ ਵਾਪਸ ਕਰ ਦੇਣਗੇ ਵਿਰੋਧ ਸਵਰੂਪ, ਕਿਉਂਕਿ ਕਿਸਾਨਾਂ ਦੇ ਉੱਪਰ ਜਿਹੜੀ ਤਸ਼ੱਦਦ ਹੋਈ ਹੈ ਉਸ ਦਾ ਵਿਰੋਧ ਕਰ ਰਹੇ ਨੇ, ਇਸ ਤਰ੍ਹਾਂ ਨਾਲ ਸਮਾਨ ਲੌਟਾ।
ਦੇਖੋ, ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਕਿਸਾਨੀ ਦੇ ਮਸੀਹਾ ਕਹਾਉਂਦੇ ਰਹੇ ਨੇ। ਉਹਨਾਂ ਨੇ ਜਿਹੜਾ ਪਦਮ ਵਿਭੂਸ਼ਣ ਅਵਾਰਡ ਵਾਪਸ ਕਰਨ ਦਾ ਅੱਜ ਫੈਸਲਾ ਲਿਆ, ਮੇਰੇ ਖਿਆਲ 'ਚ ਜਦੋਂ ਉਹ ਐਨਡੀਏ ਦਾ ਹਿੱਸਾ ਸੀ, ਐਨਡੀਏ ਦੇ ਵਿੱਚ ਸੀਨੀਅਰ ਮੋਸਟ ਜਿਹੜੇ ਪ੍ਰਕਾਸ਼ ਸਿੰਘ ਬਾਦਲ ਸੀ, ਉਹਨਾਂ ਦੀ ਗੱਲ ਨੂੰ ਕੋਈ ਟਾਲ ਨਹੀਂ ਸਕਦਾ ਸੀ। ਅਵਾਰਡ ਵਾਪਸ ਕਰਨ ਦੀ ਬਜਾਏ ਜੇ ਕਿਤੇ ਕਾਨੂੰਨ ਵਾਪਸ ਕਰਾਉਣ ਵਾਲੇ ਪਾਸੇ ਉਸ ਵੇਲੇ ਚਲੇ ਜਾਂਦੇ ਤਾਂ ਸ਼ਾਇਦ ਆਹ ਦਿਨ ਦੇਖਣੇ ਨਾ ਪੈਂਦੇ। ਜਦੋਂ ਆਰਡੀਨੈਂਸ ਆਇਆ ਸੀਗਾ ਪੰਜ ਜੂਨ ਨੂੰ, ਤਾਂ ਉਹਨਾਂ ਦੀ ਜਿਹੜੀ ਨੂੰਹ ਰਾਣੀ ਹਰਸਿਮਰਤ ਕੌਰ ਉੱਥੇ ਵਿੱਚ ਮੌਜੂਦ ਸੀ, ਉਹਨਾਂ ਨੇ ਆ ਕੇ ਦੱਸਿਆ ਹੀ ਹੋਣਾ ਕਿ ਆਹ ਫੈਸਲਾ ਹੋ ਰਿਹਾ। ਤਾਂ ਉਦੋਂ ਤਾਂ ਢਾਈ ਮਹੀਨੇ ਸਾਰਾ ਟੱਬਰ ਤਾਰੀਫਾਂ ਕਰੀ ਗਿਆ। ਜੇ ਕਿਤੇ ਅਵਾਰਡ ਵਾਪਸ ਕਰਨ ਦੀ ਬਜਾਏ ਕਾਨੂੰਨ ਵਾਪਸ ਕਰਾਉਣ ਵੱਲ, ਆਰਡੀਨੈਂਸ ਵਾਪਸ ਕਰਾਉਣ ਵੱਲ ਇਹਨਾਂ ਨੇ ਸੱਚੀ ਨੀਅਤ ਨਾਲ ਕੰਮ ਕੀਤਾ ਹੁੰਦਾ, ਨਾ ਉਹਨਾਂ ਨੂੰ ਅਵਾਰਡ ਵਾਪਸ ਕਰਨਾ ਪੈਂਦਾ ਤੇ ਨਾ ਹੀ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਆਹ ਜਿਹੜੇ ਦਿਨ ਜਿਹੜੇ ਨੇ ਉਹ ਦੇਖਣੇ ਪੈਂਦੇ। ਨੰਬਰ ਦੋ ਤੇ ਜਿਹੜਾ ਤੁਸੀਂ ਕਹਿੰਦੇ ਹੋ ਖਿਡਾਰੀ, ਦੇਖੋ ਖਿਡਾਰੀਆਂ ਨੇ ਆਪਦੀਆਂ ਮੱਲਾਂ ਜਿਹੜੀਆਂ ਮਾਰੀਆਂ ਨੇ ਦੇਸ਼ ਵਾਸਤੇ, ਉਹ ਉਹਨਾਂ ਦੇ ਸਿਰ ਤੇ ਅਵਾਰਡ ਮਿਲੇ ਨੇ ਉਹਨਾਂ ਨੂੰ। ਉਹਨਾਂ ਵੱਲੋਂ ਇਹ ਅਵਾਰਡ ਵਾਪਸ ਕਰਨਾ, ਉਹ ਕਿਉਂਕਿ ਕਿਸੇ ਹੋਰ ਰਾਜਨੀਤਿਕ ਮੰਚ ਦਾ ਹਿੱਸਾ ਨਹੀਂ ਹੈਗੇ, ਇਹ ਸਿੰਬੋਲਿਕ ਮੈਸੇਜ ਅੱਛਾ ਹੈ ਕਿ ਭਾਈ ਜੇ ਸਾਨੂੰ ਕੋਈ ਮਾਨ ਸਨਮਾਨ ਮਿਲਿਆ ਤਾਂ ਪੰਜਾਬ ਦੀ ਧਰਤੀ ਦੀ ਰੋਟੀ ਖਾ ਕੇ, ਪੰਜਾਬ ਦੀ ਧਰਤੀ ਦਾ ਅਨਾਜ ਖਾ ਕੇ, ਪਾਣੀ ਪੀ ਕੇ ਮਿਲਿਆ। ਤੇ ਅੱਜ ਜੇ ਪੰਜਾਬ ਦੀ ਧਰਤੀ ਜਿਹੜੀ ਹੈ ਉਹ ਗਹਿਣੇ ਕਰਨ ਲੱਗੇ ਹੋ ਤੁਸੀਂ ਕਾਨੂੰਨ ਲਿਆ ਕੇ ਕਾਲੇ, ਤਾਂ ਅਸੀਂ ਪੰਜਾਬ ਦੇ ਲੋਕਾਂ ਦਾ ਸਾਥ ਦੇਵਾਂਗੇ। ਇਹ ਇਹ welcome step ਹੈ ਜੀ।
ਮਤਲਬ ਅਕਾਲੀ ਦਲ ਇੱਕ ਇੱਕ ਰਾਜ ਪੱਤਰ ਦਿਖਾਇਆ ਕੱਲ ਦਾ ਕਿ ਅਰਵਿੰਦ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਕਿਸਾਨਾਂ ਦੀ ਮਸੀਹਾ ਬਣੀ ਹੋਈ ਅੱਜ, ਲੇਕਿਨ ਇਹਨਾਂ ਨੇ ਦਿੱਲੀ ਦੇ ਵਿੱਚ ਆ ਕੇਂਦਰੀ ਤਿੰਨੋਂ ਖੇਤੀਬਾੜੀ ਕਾਨੂੰਨ ਜਿਹੜੇ ਨੇ ਉਹ ਲਾਗੂ ਕਰ ਦਿੱਤੇ ਨੇ, ਉਸ ਦਾ ਰਾਜ ਪੱਤਰ ਨੋਟੀਫਿਕੇਸ਼ਨ ਦੀ ਕਾਪੀ ਵੀ ਉਹ ਦਿਖਾ ਰਹੇ।
ਦੇਖੋ, ਇਹਦੇ ਬਾਰੇ ਕੱਲ ਮੁੱਖ ਮੰਤਰੀ ਦਿੱਲੀ ਨੇ ਇਹ ਗੱਲ ਕਲੀਅਰ ਕਰ ਦਿੱਤੀ ਹੈ ਕਿ ਉਹਨਾਂ ਉਹਨਾਂ ਉਹਦਾ ਖੇਤੀ ਦੇ ਕਾਨੂੰਨਾਂ ਨਾਲ ਕੋਈ ਸੰਬੰਧ ਨਹੀਂ, ਕਿਉਂਕਿ ਜੇ ਜੇ ਖੇਤੀ ਦੇ ਕਾਨੂੰਨ ਦਿੱਲੀ 'ਚ ਲਾਗੂ ਕਰਦੇ ਕਰ ਕਰ ਦਿੱਤੇ ਹੁੰਦੇ ਤਾਂ ਦਿੱਲੀ ਦੇ ਕਿਸਾਨ ਕੇਜਰੀਵਾਲ ਦੇ ਘਰ ਮੂਹਰੇ ਨਾ ਉਹਦਾ ਘਿਰਾਓ ਕਰ ਲੈਂਦੇ, ਠੀਕ ਹੈ ਨਾ? ਉਹ ਤਾਂ ਸਿਰਫ ਮੰਡੀ ਨੂੰ ਐਕਸਟੈਂਡ ਕਰਨ ਦਾ, ਸਿਰਫ ਅਕਾਲੀ ਦਲ, ਕਾਂਗਰਸ, ਇਹਨਾਂ ਨੂੰ ਕੋਈ ਬਹਾਨਾ ਹੀ ਚਾਹੀਦਾ ਬਸ। ਜਿਹੜਾ ਆਉਂਦਾ, ਜਦੋਂ ਆਉਂਦੇ ਆ, ਕੇਜਰੀਵਾਲ ਦੇ ਪਿੱਛੇ ਪੈ ਜਾਂਦੇ ਆ। ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਪੂਰੀ ਸਰਕਾਰ ਕਿਸਾਨਾਂ ਦੀ ਉੱਥੇ ਸੇਵਾ ਖਾਤਰ ਦੇ ਵਿੱਚ ਲੱਗੀ ਹੋਈ ਹੈ। ਬਕਾਇਦਾ ਤੌਰ ਤੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਸਾਰੇ ਐਮਐਲਏਜ਼ ਨੂੰ, ਮੰਤਰੀਆਂ ਨੂੰ, ਸਾਰੇ ਵਲੰਟੀਅਰਾਂ ਨੂੰ ਹੁਕਮ ਨੇ ਕਿ ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਉਹ ਹਾਂ, ਕੇਂਦਰ ਸਰਕਾਰ ਨੂੰ ਵੀ ਬੇਨਤੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਮਸਲੇ ਦਾ ਹੱਲ ਕਰਕੇ ਟਰੈਕਟਰਾਂ ਦੇ ਮੂੰਹ ਜਿਹੜੇ ਦਿੱਲੀ ਵੱਲ ਨੂੰ ਨੇ, ਉਹ ਆਪਣੇ ਖੇਤਾਂ ਵੱਲ ਨੂੰ ਹੋਣ, ਉਹ ਫਿਰ ਦੁਬਾਰਾ ਅਸੀਂ ਇੱਥੇ ਆਪਣੇ ਫਸਲਾਂ ਨੂੰ ਸੰਭਾਲੀਏ। ਪਾਣੀ ਲਾਉਣ ਦਾ ਕਣਕ ਨੂੰ ਟਾਈਮ ਹੈ, ਰੇਹ ਪਾਉਣ ਦਾ ਟਾਈਮ ਹੈ। ਸੋ ਉਹ ਆਪਣੀਆਂ ਫਸਲਾਂ ਛੱਡ ਕੇ ਉੱਥੇ ਬੈਠਾ ਕਿਉਂਕਿ ਉਹਨੂੰ ਪਤਾ ਹੈ ਫਿਰ ਜੇ ਆਹ ਫਸਲ ਇੱਕ ਇੱਕ ਫਸਲ ਰੁਲਦੀ ਹੈ, ਜੇ ਮੇਰੇ ਸੰਘਰਸ਼ ਕਰਨ ਨਾਲ ਉਹ ਕਾਨੂੰਨ ਵਾਪਸ ਹੁੰਦੇ ਨੇ ਤਾਂ ਮੈਂ ਬਾਕੀ ਫਸਲਾਂ ਬੀਜਣ ਜੋਗਾ ਰਹਿ ਜਾਊਂਗਾ, ਨਹੀਂ ਤਾਂ ਫਿਰ ਜ਼ਮੀਨ ਹੀ ਨਾ ਰਹੀ, ਫਿਰ ਰਹਿ ਰਹਿ ਕੇ ਰਹਿ ਕੇ ਜਾਊਗਾ। ਸੋ ਇਹਨਾਂ ਦੇ ਬੇਬੁਨਿਆਦ ਇਲਜ਼ਾਮ ਨੇ। ਸੋ ਅੱਜ ਮੈਨੂੰ ਉਮੀਦ ਹੈ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਰਕਾਰ ਦੇ ਜਿਹੜੇ ਹੰਕਾਰ ਦਾ ਜਿਹੜਾ ਰਵੱਈਆ ਉਹ ਉਹ ਢਿੱਲਾ ਪਵੇ, ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਮੰਨੋ, ਸਪੈਸ਼ਲ ਸੈਸ਼ਨ ਬੁਲਾ ਲਓ ਪਾਰਲੀਮੈਂਟ ਦਾ। ਤੁਸੀਂ ਅੱਧੀ ਰਾਤ ਨੂੰ ਪਾਰਲੀਮੈਂਟ ਖੋਲ ਲੈਂਦੇ ਹੋ ਜੀਐਸਟੀ ਲਾਗੂ ਕਰਨ ਵੇਲੇ, ਤਾਂ ਹੁਣ ਨਹੀਂ ਇੱਕ ਦਿਨ ਵਾਸਤੇ ਖੋਲੀ ਜਾ ਸਕਦੀ ਕਿ ਆਓ ਜੀ ਪ੍ਰਸਤਾਵ ਲੈ ਕੇ ਆਓ ਤੇ ਅਸੀਂ ਇਹਨਾਂ ਬਿੱਲਾਂ ਨੂੰ ਵਾਪਸ ਲੈ ਰਹੇ ਹਾਂ? ਸੋ ਬਿੱਲਾਂ ਨੂੰ ਵਾਪਸ ਲੈ ਲਓ ਤੁਸੀਂ, ਫੇਰ ਕਿਸਾਨ ਸੰਗਠਨ ਨਾਲ ਜਿਹੜੀਆਂ ਗੱਲਾਂ ਹੁਣ ਕਰਦੇ ਆ ਕਿਸਾਨ ਸੰਗਠਨ ਨਾਲ, ਕਿ ਜੇ ਕਿਤੇ ਆਰਡੀਨੈਂਸ ਲਿਆਉਣ ਤੋਂ ਪਹਿਲਾਂ ਇਹਨਾਂ ਨਾਲ ਗੱਲ ਕੀਤੀ ਹੁੰਦੀ ਤਾਂ ਬੀਜੇਪੀ ਨੂੰ ਵੀ ਇਹ ਦਿਨ ਨਾ ਦੇਖਣੇ ਪੈਂਦੇ, ਕਿਉਂਕਿ ਹਰ ਰੋਜ਼ ਕਹਿੰਦੇ ਨੇ ਇਸ ਤਾਂ ਕਿਸਾਨਾਂ ਦੇ ਭਲੇ ਵਾਸਤੇ ਲਿਆਂਦਾ। ਕਿਹੜੇ ਕਿਸਾਨ ਸੰਗਠਨ ਨਾਲ ਗੱਲ ਕੀਤੀ ਸੀ? ਕਦੋਂ ਅੰਦੋਲਨ ਹੋਇਆ ਸੀਗਾ ਕਿ ਜੀ ਬਿੱਲ ਲੈ ਕੇ ਆਓ? ਠੀਕ ਹੈ ਨਾ? ਸੋ ਇਹ ਸਾਰੀਆਂ ਜਿਹੜੀਆਂ ਇਦੋਂ ਪਹਿਲਾਂ ਆਪ ਹੁਦਰੀਆਂ ਕਰਦੇ ਰਹੇ ਨੇ, ਉਹਦੇ ਨਾਲ ਇਹਨਾਂ ਦਾ ਜਿਹੜਾ ਹੰਕਾਰ ਜਿਹੜਾ ਉਹ ਝਲਕਦਾ ਸੀ। ਹੁਣ ਜਦੋਂ ਅੰਦੋਲਨ ਹੋ ਜਾਂਦੇ ਨੇ ਲੋਕਾਂ ਦੀ ਨੇਰੀ ਮੂਹਰੇ ਤਾਂ ਵੱਡੇ ਵੱਡੇ ਤਖਤ ਹਿੱਲ ਜਾਂਦੇ ਨੇ। ਹੁਣ ਤਖਤ ਹਿੱਲੇ ਨੇ ਤਾਂ ਚਲੋ ਦੇਰ ਆਏ ਦਰੁਸਤ ਆਏ। ਜੇ ਹੁਣ ਵੀ ਸਮਝ ਲੈਣ, ਹਜੇ ਵੀ ਪ੍ਰਧਾਨ ਮੰਤਰੀ ਮਨ ਕੀ ਬਾਤ ਦੇ ਵਿੱਚ ਤਾਰੀਫ ਕਰ ਰਿਹਾ ਹੈ, ਹਜੇ ਵੀ ਹੈਦਰਾਬਾਦ ਜਾ ਕੇ ਅਮਿਤ ਸ਼ਾਹ ਜਿਹੜਾ ਉਹ ਤਾਰੀਫ ਕਰ ਰਿਹਾ ਬਿੱਲਾਂ ਦੀ ਤੇ ਨਾਲੇ ਬੁਲਾ ਰਹੇ ਨੇ, ਮਨ 'ਚ ਕੁਝ ਹੋਰ, ਜ਼ੁਬਾਨ ਤੇ ਕੁਝ ਹੋਰ, ਇਹ ਜ਼ਿਆਦਾ ਦੇਰ ਨਹੀਂ ਚੱਲ ਸਕਦਾ। ਠੀਕ ਹੈ ਜੀ, thank you. ਹਾਂਜੀ ਹਾਂਜੀ, ਹਾਂ, ਮੈਂ ਉਹੀ ਕਿਹਾ ਨਾ। ਹਾਂਜੀ ਹਾਂਜੀ।